ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਅੱਜ ਅਸੀਂ ਪਹੁੰਚੇ ਹਾਂ ਸਰਸਾ ਜ਼ਿਲ੍ਹਾ ਦੇ ਕਸਬਾ ਰੋੜੀ। ਰੋੜੀ ਇੱਕ ਇਤਿਹਾਸਕ ਨਗਰ ਹੈ। ਇੱਥੇ ਕਈ ਤਰ੍ਹਾਂ ਦੀਆਂ ਜਿਹੜੀਆਂ ਕਥਾ ਕਹਾਣੀਆਂ ਦੇ ਨਾਲ ਨਾਲ ਕਈ ਅ, ਰੋਚਕ ਕਿੱਸੇ ਕਹਾਣੀਆਂ ਇੱਥੋਂ ਦੇ ਜੁੜੇ ਹੋਏ ਆ ਔਰ ਕਈ ਟੈਲੈਂਟਡ ਲੋਕ ਇੱਥੇ ਰਹਿੰਦੇ ਆ। ਤੇ ਅੱਜ ਅਸੀਂ ਪਹੁੰਚੇ ਹਾਂ ਜਿਸ ਸ਼ਖਸ ਕੋਲੇ, ਤੁਹਾਡੇ ਉਹਨਾਂ ਦੀ ਕਹਾਣੀ, ਉਹਨਾਂ ਦੀ ਜ਼ਿੰਦਗੀ ਦੇ ਜਿਹੜੇ ਅ, ਇੱਕ ਟਾਈਮ ਇਹੋ ਜਿਹਾ ਦੁੱਖ ਆ ਗਿਆ ਸੀ ਤੇ ਆਮ ਲੋਕਾਂ ਤੇ ਜੇ ਉਹ ਇਹੋ ਜਿਹੀ ਹਾਦਸਾ ਘਟਨਾ ਵਾਪਰ ਜੇ ਤਾਂ ਦਿਲ ਛੱਡ ਜਾਂਦੇ ਆ, ਪਰ ਉਹਨਾਂ ਨੇ ਹੌਸਲੇ ਦੇ ਨਾਲ ਜ਼ਿੰਦਗੀ ਨੂੰ ਜਿਉਣ ਦੀ ਅ, ਕੋਸ਼ਿਸ਼ ਕਰਦੇ ਹੋਏ ਇੱਕ ਇਹੋ ਜਿਹਾ ਲੋਕਾਂ ਵਾਸਤੇ ਮਿਸਾਲ ਬਣੇ ਔਰ ਹੋਰ ਲੋਕਾਂ ਨੂੰ ਉਹ ਜਿਉਣ ਦੀ ਵੀ ਜਿਹੜੀ ਉਹ ਕਲਾ ਦੱਸਦੇ ਆ। ਭਾਵੇਂ ਅੱਜ ਅ, ਮੇਰੇ ਨਾਲ ਜਿਹੜੇ ਮੋਹਨਦਾਸ ਮਹੰਤ ਬੈਠੇ ਆ, ਇਹਨਾਂ ਦਾ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇੱਕ ਇਹੋ ਜਿਹੀ ਘਟਨਾ ਵਾਪਰੀ ਸੀ ਜਿਸ ਕਰਕੇ ਇਹਨਾਂ ਦੇ ਸਰੀਰ ਦਾ ਜਿਹੜਾ ਨਿਚਲਾ ਹਿੱਸਾ ਹੈ ਉਹ ਚੱਲਣ ਫਿਰਨ ਦੇ ਵਿੱਚ ਸਮਰੱਥ ਨਹੀਂ ਰਿਹਾ। ਕੁਝ ਸਾਲ ਮੰਜੇ ਤੇ ਜ਼ਰੂਰ ਰਹੇ, ਬੈੱਡ ਤੇ ਰਹੇ, ਪਰ ਇਹਨਾਂ ਨੇ ਹੌਸਲਾ ਨਹੀਂ ਹਾਰਿਆ, ਪਰਿਵਾਰ ਨੇ ਹੌਸਲਾ ਦਿੱਤਾ ਔਰ ਅੱਜ ਉਹਨਾਂ ਲੋਕਾਂ ਵਾਸਤੇ ਵੀ ਇਹ ਇੱਕ ਉਦਾਹਰਨ ਬਣੇ ਹੋਏ ਆ ਕਿ ਜਿਹੜੀ ਜ਼ਿੰਦਗੀ ਆ ਉਹ ਔਖੇ ਟਾਈਮ ਦੇ ਵਿੱਚ ਵੀ ਕਿਵੇਂ ਜਿਉਣੀ ਹੁੰਦੀ ਆ। ਤੇ ਸਭ ਤੋਂ ਪਹਿਲਾਂ ਮੈਂ ਮੋਹਨਦਾਸ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਸਾਰੇ ਦੋਸਤਾਂ ਨੂੰ।
ਹਾਂਜੀ, ਤੇ ਅੱਜ ਨਾ ਪਹਿਲਾਂ ਅ, ਤੁਹਾਡੀ ਜਿਹੜਾ ਪਿਛੋਕੜ ਬਾਰੇ ਗੱਲ ਕਰਾਂਗੇ, ਅੱਜ ਤੋਂ ਜਿਹੜੀ ਪੰਦਰਾਂ ਸਾਲ ਪਹਿਲਾਂ ਤੇ ਉਸ ਤੋਂ ਪਹਿਲਾਂ ਜਦੋਂ ਤੁਸੀਂ ਸਹੀ ਤੰਦਰੁਸਤ ਹੁੰਦੇ ਸੀਗੇ, ਕਿਵੇਂ ਕਿੰਨੀ ਪੜ੍ਹਾਈ ਕੀਤੀ ਤੇ ਕੀ ਸ਼ੌਂਕ ਰਿਹਾ ਸੀ ਤੇ ਫਿਰ ਹਾਦਸਾ ਵਾਪਰਿਆ ਜਿਹੜਾ, ਉਹ ਕੀ ਘਟਨਾ ਸੀ?
ਪੜ੍ਹਾਈ ਤਾਂ ਮੇਰੀ ਗ੍ਰੈਜੂਏਸ਼ਨ ਕੀਤੀ ਹੋਈ ਹੈ, ਨਾਲ ਮੈਂ I T I ਵੀ ਕਰ ਰੱਖੀ ਹੈਗੀ।
ਹੂੰ।
ਤੇ ਦੋ ਹਜ਼ਾਰ ਨੌ 'ਚ ਜਿਵੇਂ ਮੈਨੂੰ ਸ਼ੌਕ ਹੈ ਸ਼ੁਰੂ ਤੋਂ ਹੀ ਮਾੜੇ ਮੋਟੇ ਜਿਵੇਂ ਕੋਈ ਟੈਕਨੀਕਲ ਕੰਮ ਕਰਨ ਦਾ, ਕਦੇ ਕੋਈ ਚੀਜ਼ ਬਣਾ ਲਈ, ਕਿਸੇ ਚੀਜ਼ 'ਚ ਕੁਛ ਹੋਰ ਕਰਤਾ, ਜਿਵੇਂ ਕੋਈ ਦਿਮਾਗ 'ਚ ਜਿਹੜੀ ਵੀ ਚੀਜ਼ ਆ ਗਈ ਵੀ ਅੱਜ ਆਪਾਂ ਆਹ ਬਣਾ ਕੇ ਚਲਾਉਣੀ ਹੈ ਜਾਂ ਗੱਡੀ ਬਣਾਉਣੀ ਹੈ, ਮਤਲਬ ਮੈਂ ਆਪਦੀ ਵੀ ਮੈਨੂਫੈਕਚਰਿੰਗ ਕਰ ਦਿੰਦਾ ਸੀ।
ਹੂੰ। ਹੂੰ। ਅੱਛਾ, ਉਦੋਂ ਵੀ ਹੂੰ।
ਸ਼ੁਰੂ ਤੋਂ ਹੀ ਸ਼ੌਕ ਹੈ ਮੈਨੂੰ। ਤੇ ਆਈਂ ਫਿਰ ਜਿਵੇਂ ਘਰ ਦੇ ਕੰਮ ਮਾੜੇ ਮੋਟੇ, ਖੇਤੀਬਾੜੀ ਦਾ ਮੇਰਾ ਕੰਮ ਸੀਗਾ, ਸੱਤਰ ਅੱਸੀ ਕਿੱਲਿਆਂ ਦੀ ਖੇਤੀ ਮੈਂ ਇਕੱਲਾ ਹੀ ਕਰਦਾ ਹੁੰਦਾ ਸੀਗਾ।
ਅੱਛਾ, ਪਹਿਲਾਂ ਮਤਲਬ ਤੁਹਾਡੇ ਫਾਦਰ ਸਾਹਿਬ, ਚਾਚਾ ਤਾਇਆ ਵੀ ਖੇਤੀ ਕਰਦੇ ਸੀਗੇ?
ਹਾਂ, ਸਾਰੇ ਖੇਤੀ ਕਰਦੇ ਸੀਗੇ।
ਅੱਛਾ, ਫਿਰ ਉਹ ਤੋਂ ਬਾਅਦ ਤੁਸੀਂ ਕੰਮ ਸੰਭਾਲਦੇ ਰਹੇ?
ਉਸ ਤੋਂ ਬਾਅਦ ਮੇਰੇ ਮੇਰੇ ਅੰਡਰ ਆ ਗਿਆ ਸਾਰਾ ਕੰਮ, ਮੈਂ ਕਰਦਾ ਰਿਹਾ।
ਹੂੰ।
ਤੇ ਦੋ ਹਜ਼ਾਰ ਨੌ 'ਚ ਜਿਵੇਂ ਮੈਂ ਤੂੜੀ ਵਾਲੀ ਮਸ਼ੀਨ ਸੀਗੀ ਮੇਰੇ ਕੋਲੇ, ਤੇ ਮੈਂ ਮੇਰੀ ਟਰਾਲੀ ਟੁੱਟ ਗਈ ਸੀ, ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀਗੀ, ਤਾਂ ਉਹਦੇ 'ਚ ਮੈਂ ਥੋੜ੍ਹੇ ਵੈਲਡਿੰਗ ਹੀ ਕਰਾਉਣੀ ਸੀ ਨੋਰਮਲ, ਜਿਵੇਂ ਆਪਾਂ ਰੋਜ਼ ਕਰਦੇ ਹੀ ਹਾਂ ਕੰਮ।
ਹੂੰ। ਹੂੰ।
ਤੇ ਉਹਦੇ 'ਚ ਕੀ ਹੋਇਆ, ਮੈਂ ਜਿਵੇਂ ਘਰੇ ਵੈਲਡਿੰਗ ਸੈੱਟ ਰੱਖਿਆ ਹੋਇਆ ਸੀ ਤੇ ਵੋਲਟੇਜ ਦੀ ਪ੍ਰੋਬਲਮ ਸੀਗੀ, ਤੇ ਮੈਂ ਬਾਹਰ ਮਿਸਤਰੀ ਕੋਲੇ ਚਲਿਆ ਗਿਆ, ਉਹ ਬਾਹਰ ਵਰਕਸ਼ਾਪ ਸੀਗੀ।
ਹੂੰ। ਠੀਕ ਹੈ, ਠੀਕ।
ਮੈਂ ਕਿਹਾ ਚਲੋ ਉੱਥੇ ਜਾ ਕੇ ਕਰਵਾ ਲੈਂਦੇ ਮਿਸਤਰੀ ਤੋਂ। ਮਿਸਤਰੀ ਕੋਲੇ ਗਿਆ, ਮਿਸਤਰੀ ਥੋੜ੍ਹਾ ਜਿਹਾ ਕੋਈ ਲੰਚ ਵਗੈਰਾ ਕਰੀ ਜਾਂਦਾ ਸੀ ਆਪਦਾ। ਮੈਂ ਕਿਹਾ ਚੱਲ ਟਾਈਮ ਤਾਂ ਮੈਂ ਚੜ੍ਹ ਕੇ ਉੱਪਰ ਕਰ ਦਿੰਦਾ।
ਠੀਕ ਹੈ।
ਮੈਂ ਉੱਪਰ ਚੜ੍ਹਿਆ, ਉੱਤੇ ਵੱਡੀ ਲਾਈਨ ਜਾ ਰਹੀ ਸੀ ਗਿਆਰਾਂ ਹਜ਼ਾਰ ਵੋਲਟ ਦੀ।
ਹੂੰ।
ਤਾਂ ਉਦੋਂ ਮੇਰੇ ਕੋਲੇ ਨੋਕੀਆ ਵਾਲੇ ਗਿਆਰਾਂ ਸੌ ਫੋਨ ਆਉਂਦੇ ਹੁੰਦੇ ਸੀ। ਤੇ ਉਹ ਜਦੋਂ ਕਿਤੇ ਕਾਲ ਆਈ ਤੇ ਮੈਂ ਰਿਸੀਵ ਕਰਨ ਲੱਗਿਆ, ਉਹਦੀ ਫਰੀਕੁਐਂਸੀ ਮੈਚ ਕਰ ਗਈ ਲਾਈਟ ਨਾਲ, ਜਿਹਦੇ ਨਾਲ ਕਿ ਮੇਰੀ ਰੀੜ੍ਹ ਦੀ ਹੱਡੀ 'ਚ ਫ੍ਰੈਕਚਰ ਹੋ ਗਿਆ ਸੀਗਾ।
ਹੂੰ।
ਉਹਦੇ ਨਾਲ ਮੇਰਾ ਸਪਾਈਨਲ ਕੋਰਡ ਇੰਜਰੀ ਹੋ ਗਈ।
ਹੂੰ।
ਤੇ ਮੇਰੀ ਸੈਂਸੇਸ਼ਨ ਚਲੀ ਗਈ, ਲੱਤਾਂ ਬਿਲਕੁਲ ਕੰਮ ਕਰਨੋਂ ਛੱਡ ਗਈਆਂ, ਮਤਲਬ ਚੈਸਟ ਤੋਂ ਨੀਚੇ ਨੀਚੇ ਪਤਾ ਨਹੀਂ ਲੱਗਦਾ ਸੈਂਸੇਸ਼ਨ ਨਹੀਂ ਹੋਈ।
ਹੂੰ। ਜਦੋਂ ਇਹ ਹਾਦਸਾ ਹੋਇਆ ਤੇ ਇੱਕਦਮ ਜਦੋਂ ਜ- ਤੋਂ ਜਿਹੜਾ ਬੰਦੇ ਦੇ ਮਨ 'ਚ ਇਸ ਤਰ੍ਹਾਂ ਦੀ ਕ੍ਰੀਏਟੀਵਿਟੀ ਕੋਈ ਨਾ ਕੋਈ ਅਲੱਗ ਕਰਨ ਦਾ ਹੁੰਦਾ, ਤੇ ਜਦੋਂ ਡਾਕਟਰਾਂ ਨੇ ਤੁਹਾਨੂੰ ਕਿਹਾ ਵੀ ਜਿਹੜਾ ਤੁਸੀਂ ਚੱਲ ਫਿਰ ਨਹੀਂ ਸਕਦੇ, ਫਿਰ ਉਸ ਟਾਈਮ ਬੰਦੇ ਦਾ ਮਨ ਹੈ ਜਿਹੜਾ ਉਹ ਡੋਲ ਜਾਂਦਾ ਹੈਗਾ।
ਹੂੰ।
ਕਿਵੇਂ ਹੌਸਲਾ ਫਿਰ ਪਰਿਵਾਰ ਨੇ ਦਿੱਤਾ, ਕਿਵੇਂ ਰਿਹਾ?
ਮੈਨੂੰ ਕੋਈ ਲੱਗਿਆ ਨੀ ਗਾ ਵੀ ਜਿਵੇਂ ਡਾਕਟਰ ਕਹਿੰਦੇ ਸੀ ਵੀ ਤੂੰ ਚੱਲ ਫਿਰ ਨਹੀਂ ਸਕਦਾ, ਨਹੀਂ ਮੈਂ ਕਿਹਾ ਐਂ ਨਹੀਂ ਹੋ ਸਕਦਾ ਵੀ ਮੈਂ ਚੱਲ ਨਹੀਂ ਸਕਦਾ, ਮੈਂ ਚੱਲੂਗਾ। ਮੈਨੂੰ ਹੌਸਲਾ ਸੀਗਾ ਵੀ ਕੋਈ ਐਡੀ ਗੱਲ ਨਹੀਂ ਹੈਗੀ, ਮੈਂ ਕਰ ਲੂੰਗਾ ਕਵਰ।
ਹੂੰ। ਹੂੰ।
ਪਰ ਉਹ ਨਹੀਂ ਪਤਾ ਸੀ ਵੀ ਸਪਾਈਨਲ ਕੋਰਡ ਇੰਜਰੀ ਹੁੰਦੀ ਕੀ ਹੈ।
ਹੁੰਦੀ ਕੀ ਹੈ, ਸੁਣਿਆ।
ਹਾਂ, ਪਰ ਹੌਲੀ ਹੌਲੀ ਜਿਵੇਂ ਟਾਈਮ ਪੈਂਦਾ ਰਿਹਾ, ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀ, ਥੋੜ੍ਹਾ ਜਿਹਾ ਟੈਕਨੀਕਲ ਮਾਈਂਡ ਹੋਣ ਕਰਕੇ ਮੈਂ ਉਹਨਾਂ ਦੇ ਹੱਲ ਕੱਢਦਾ ਰਿਹਾ ਆਪ ਹੀ।
ਹੂੰ। ਹੂੰ। ਹੂੰ ਹੂੰ ਹੂੰ।
ਜਿਵੇਂ ਹੁਣ ਸ਼ੁਰੂ ਸ਼ੁਰੂ 'ਚ ਫਿਰ ਮੈਂ ਪਹਿਲਾਂ ਮਤਲਬ ਮਹੀਨਾ ਡੇਢ ਮਹੀਨਾ ਦਾ ਜ਼ਖਮ ਜ਼ੁਖਮ ਠੀਕ ਹੋਣ 'ਤੇ ਲੱਗ ਗਏ।
ਹੂੰ।
ਉਦੋਂ ਬਾਅਦ ਕੀ ਹੋਇਆ, ਫਿਰ ਮੈਂ ਦੇਖਿਆ ਵੀ ਹੁਣ ਬਾਹਰ ਨਿਕਲਿਆ ਜਾਵੇ।
ਹੂੰ।
ਪਹਿਲਾਂ ਤਾਂ ਐਂ ਹੋ ਗਿਆ ਸੀਗਾ ਵੀ ਚੱਲ ਹੁਣ ਤਾਂ ਬਈ ਬੈੱਡ ਜੋਗੇ ਹੀ ਆ, ਹੋਰ ਕੁਛ ਕਰ ਨਹੀਂ ਸਕਦੇ।
ਹੂੰ।
ਜਿਹੜਾ ਕੋਈ ਮੇਰੇ ਖੇਤੀਬਾੜੀ ਕਰਦਾ ਟਰੈਕਟਰ ਸੀਗਾ, ਉਹ ਵੀ ਮੈਂ ਵੇਚਤਾ।
ਹੂੰ ਹੂੰ।
ਅਤੇ ਮੈਂ ਕਿਹਾ ਨਹੀਂ, ਐਵੇਂ ਲੋਕ ਤੋੜੀ ਜਾਣਗੇ, ਕੋਈ ਫਾਇਦਾ ਨਹੀਂ ਹੈਗਾ।
ਹੂੰ।
ਫਿਰ ਮੈਂ ਇੱਕ ਦਿਨ ਬੈਠੇ ਬੈਠੇ ਨੇ ਸੋਚਿਆ ਵੀ ਐਂ ਤਾਂ ਕੰਮ ਨਹੀਂ ਚੱਲਣਾ।
ਹੂੰ।
ਫਿਰ ਮੈਂ ਕਿਹਾ ਚੱਲ ਗੱਡੀ ਚਲਾ ਕੇ ਦੇਖਦੇ ਹਾਂ।
ਹੂੰ।
ਮੈਂ ਇੱਕ ਛੋਟੀ ਜਿਹੀ ਦੋ ਕੁ ਫੁੱਟ ਦੀ ਪਾਈਪ ਲੈਤੀ ਅਤੇ ਉਹਦੇ ਨਾਲ ਮੈਂ ਗੱਡੀ ਵੈਸੇ ਓਪਰੇਟ ਕਰਕੇ ਦੇਖੀ ਕਲੱਚ, ਉਦੋਂ ਆਟੋਮੈਟਿਕ ਤਾਂ ਆਉਂਦੀਆਂ ਨਹੀਂ ਸੀ ਜਾਂ ਸੀਟ, ਹਾਂ, ਸੀਟ 'ਤੇ ਬਹਿ ਕੇ ਉਹਦੇ ਨਾਲ ਮੈਂ ਰਾਊਂਡ ਮਾਰ ਕੇ ਆਇਆ।
ਹੂੰ। ਮਤਲਬ ਸੀਟ ਤੇ ਬਹਿ ਕੇ ਉਹ ਪਾਈਪ ਨਾਲ ਕਲੱਚ ਬ੍ਰੇਕ ਰੇਸ ਹੁੰਦੀ। ਅੱਛਾ।
ਉਹਦੇ ਨਾਲ ਮੈਨੂੰ ਹੌਸਲਾ ਬਣ ਗਿਆ ਵੀ ਕਰ ਲਾਂਗੇ ਕੁਛ।
ਤੇ ਪਰਿਵਾਰ ਨੇ ਉਦੋਂ ਅ, ਮਨਾ ਨਹੀਂ ਕੀਤਾ ਵੀ ਕਈ ਵਾਰੀ?
ਨਹੀਂ, ਮੈਨੂੰ ਪਰਿਵਾਰ ਮੈਨੂੰ ਸਾਰੇ ਸਪੋਰਟ ਕਰਦੇ ਸੀਗੇ।
ਹੂੰ।
ਉਹਨਾਂ ਨੇ ਕਦੇ ਮੈਨੂੰ ਐਂ ਨਹੀਂ ਕਿਹਾ ਵੀ ਤੂੰ ਆਹ ਪੰਗੇ ਕਿਉਂ ਲੈਂਦਾ ਜਾਂ ਤੇਰੇ ਸੱਟ ਵੱਜ ਗਈ ਜਾਂ ਤੂੰ ਹੋਰ ਪੰਗੇ ਨਾ ਲੈ। ਅਤੇ ਉਹਦੇ ਉਹ ਉਸ ਚੀਜ਼ ਦਾ ਮੈਨੂੰ ਬੜਾ ਬੈਨੀਫਿਟ ਰਿਹਾ।
ਹੂੰ।
ਮੇਰੀ ਵਾਈਫ ਨੇ ਵੀ ਬੜਾ ਸਾਥ ਦਿੱਤਾ ਮੇਰਾ, ਮਤਲਬ ਕਿਸੇ ਨੇ ਵੀ, ਫਾਦਰ ਨੇ, ਕਿਸੇ ਨੇ ਮੈਨੂੰ ਟੋਕਾ ਟਾਕੀ ਨਹੀਂ ਕੀਤੀ ਕਦੇ ਵੀ।
ਹੂੰ ਹੂੰ ਹੂੰ।
ਅਤੇ ਫਿਰ ਮੈਨੂੰ ਜਦੋਂ ਲੱਗਿਆ ਵੀ ਹਾਂ ਮੈਂ ਚਲਾ ਲੂੰਗਾ, ਫਿਰ ਮੈਂ ਗੱਡੀ ਨੂੰ ਥੋੜ੍ਹਾ ਜਿਹਾ ਦਿਮਾਗ ਦਮੂਗ ਲਾ ਕੇ ਉਹਨੂੰ ਮੋਡੀਫਾਈ ਕੀਤਾ।
ਅੱਛਾ।
ਉਹਦੇ ਹੱਥ 'ਚ ਹੈਂਡ ਕੰਟਰੋਲ ਕੀਤਾ ਸਾਰਾ ਗੱਡੀ ਦਾ।
ਹੂੰ ਹੂੰ।
ਫਿਰ ਮੈਂ ਉਹਨੂੰ ਚਲਾਉਣ ਲੱਗ ਗਿਆ। ਫਿਰ ਬਾਹਰ ਅੰਦਰ ਮਾੜਾ ਮੋਟਾ ਨਿਕਲ ਜਾਂਦੇ, ਜਿਵੇਂ ਸਰਸੇ ਤੱਕ ਚੱਕਰ ਲਾਇਆ ਜਾਂ ਕੁਛ ਹੈ।
ਹੂੰ।
ਐਂ ਕਰਦੇ ਕਰਦੇ ਹੌਲੀ ਹੌਲੀ ਫਿਰ ਮੈਂ ਸੋਚਿਆ ਵੀ ਹੁਣ ਚੱਲ ਇਹ ਤਾਂ ਹੋ ਗਿਆ ਇੰਨਾ ਕੁ ਕੰਮ, ਆਪਾਂ ਖੇਤੋਂ ਖੇਤ 'ਚ ਜਿਵੇਂ ਜਾਣ ਆਉਣ ਲੱਗ ਗਿਆ ਵੀ ਕੋਈ ਛੋਟਾ ਜਿਹਾ ਵੀਲ ਚੇਅਰ ਟਾਈਪ ਦਾ ਇੱਕ ਟਰੈਕਟਰ ਬਣਾਈਏ ਜਿਹੜਾ ਖੇਤ 'ਚ ਆਪਾਂ ਨੂੰ ਚੱਕਰ ਚੁੱਕਰ ਮਾਰ ਲਿਆ ਕਰੇ।
ਹੂੰ।
ਫਿਰ ਮੈਂ ਛੋਟਾ ਜਿਹਾ ਇੱਕ ਟਰੈਕਟਰ ਬਣਾਇਆ।
ਹੂੰ।
ਫਿਰ ਉਹ ਟਰੈਕਟਰ ਬਹੁਤ ਵਧੀਆ ਕਾਮਯਾਬ ਹੋਇਆ। ਮੈਂ ਉਹਦੇ ਨਾਲ ਖੇਤ 'ਚ ਜਾਣ ਲੱਗ।
ਉਹ ਛੋਟਾ ਟਰੈਕਟਰ ਦੇਖਿਆ ਸੀ ਕਿਤੇ ਜਿਵੇਂ ਬਾਗਾਂ 'ਚ ਹੁੰਦੇ ਮੇਰੇ ਖਿਆਲ ਨਹੀਂ?
ਨਾ, ਮੈਂ ਨਹੀਂ ਦੇਖਿਆ, ਮੈਂ ਊਂ ਹੀ ਦਿਮਾਗ ਲਾ ਕੇ ਆਪਦੇ ਹਿਸਾਬ ਨਾਲ।
ਅੱਛਾ। ਅੱਛਾ, ਵੀ ਛੋਟਾ ਹੋਣਾ ਚਾਹੀਦਾ ਵੀ ਜਿਹੜਾ ਸੌਖਾ ਚੱਲੇ।
ਹਾਂ ਹਾਂ, ਮੈਂ ਆਪਦੀ ਚੇਅਰ ਦੇ ਸਾਈਜ਼ ਦੇ ਹਿਸਾਬ ਨਾਲ ਬਣਾ ਲਿਆ ਵੀ ਉੱਥੇ ਮੈਨੂੰ ਸ਼ਿਫਟ ਹੋਣਾ ਸੌਖਾ ਹੋ ਜਾਏ ਜਾਂ ਕੁਛ ਵੀ ਹੈ।
ਅੱਛਾ। ਹੂੰ।
ਫਿਰ ਮੈਂ ਖੇਤੀਬਾੜੀ ਦਾ ਕੰਮ ਸ਼ੁਰੂ ਕਰਤਾ ਉਹਦੇ ਨਾਲ, ਹੌਲੀ ਹੌਲੀ ਜਾਂਦਾ ਸੀ, ਕਹਿ ਕਹਾ ਕੇ ਕੰਮ ਕਰਾ ਲੈਂਦਾ ਸੀਗਾ।
ਹੂੰ।
ਅਤੇ ਚਲੋ ਕਰਦੇ ਕਰਦੇ ਹੌਸਲਾ ਵੀ ਬਣ ਗਿਆ ਅਤੇ ਸਾਧਨ ਵੀ ਉਹ ਜਿਹੇ ਜਿਹੇ ਬਣੀ ਗਏ।
ਇੰਜਣ ਕਾਹਦਾ ਲਾਇਆ ਉਹਦੇ 'ਚ ਟਰੈਕਟਰ ਦੇ?
ਉਹ 'ਚ ਇੰਜਣ ਆਟੋ ਦਾ ਲਾਇਆ, ਆਟੋ ਦਾ ਇੰਜਣ ਲਾਇਆ ਅਤੇ ਡੀਜ਼ਲ ਦਾ ਸੀਗਾ।
ਆਟੋ, ਅੱਛਾ। ਹੂੰ। ਹੂੰ।
ਫਿਰ ਹੌਲੀ ਹੌਲੀ ਕਰਦੇ ਕਰਦੇ ਫਿਰ ਮੈਂ ਦੋ ਹਜ਼ਾਰ ਤੇਰ੍ਹਾਂ 'ਚ ਵੱਡਾ ਟਰੈਕਟਰ ਦੁਬਾਰਾ ਤੋਂ ਨਵਾਂ ਲਿਆ।
ਹੂੰ।
ਜਦੋਂ ਲੱਗ ਗਿਆ ਪਤਾ ਵੀ ਆਪਾਂ ਕਰ ਲਾਂਗੇ, ਫਿਰ ਮੈਂ ਉਹਨੂੰ ਹੈਂਡ ਕੰਟਰੋਲ ਕੀਤਾ ਅਤੇ ਵਧੀਆ ਇੱਕ ਡੇਢ ਸਾਲ ਵਧੀਆ ਉਹਦੇ ਨਾਲ ਖੇਤੀ ਕਰਦਾ ਰਿਹਾ।
ਹੂੰ।
ਮੈਂ ਕਿਹਾ ਚੱਲ ਹੁਣ ਇਹ ਗਰਮੀ ਬਾਹਲੀ ਲੱਗਦੀ ਹੈ ਅਤੇ ਏ ਸੀ ਲਾਇਆ ਜਾਵੇ।
ਹੂੰ।
ਮੇਰਾ ਬ੍ਰਦਰ ਬਾਹਰ ਯੂ ਐਸ ਏ ਰਹਿੰਦਾ ਸੀਗਾ, ਉਹ ਆਇਆ ਹੋਇਆ ਸੀ।
ਹੂੰ।
ਮੈਂ ਕਿਹਾ ਤੂੰ ਮੇਰੇ ਨਾਲ ਮਾੜਾ ਮਾੜਾ ਉੱਚਾ ਉੱਚਾ ਜਿਹਾ ਕੰਮ ਕਰਾ ਲੈ, ਆਪਾਂ ਇਹਦੇ ਕੈਬਨ ਲਾਉਣਾ ਅਤੇ ਗਰਮੀ ਗੁਰਮੀ 'ਚ ਵਧੀਆ ਸੌਖਾ ਰਿਹਾ ਕਰੂੰਗਾ।
ਹੂੰ। ਹੂੰ।
ਉਹ ਮੇਰੇ ਨਾਲ ਥੋੜ੍ਹਾ ਥੋੜ੍ਹਾ ਉੱਚਾ ਕੰਮ ਕਰਾ ਗਿਆ ਸਾਰਾ। ਕਰਦੇ ਕਰਦੇ ਮੈਂ ਉੱਤੇ ਏ ਸੀ ਫਿੱਟ ਕਰ ਲਿਆ।
ਹੂੰ।
ਏਸੀ ਫਿੱਟ ਕਰ ਲਿਆ, ਵਧੀਆ ਖੇਤੀ ਖੂਤੀ ਕਰਿਆ ਕਰਾਂ, ਮੈਂ ਘਰੋਂ ਚੜ੍ਹ ਕੇ ਚਲਿਆ ਜਾਇਆ ਕਰਾਂ ਸਾਰਾ ਦਿਨ ਬੈਠ।
ਲੋਕ ਪਿੰਡ ਦੇ ਜਾਂ ਨੇੜੇ ਤੇੜੇ ਦੇਖਣ ਨਹੀਂ ਆਉਂਦੇ ਸੀ ਵੀ ਯਾਰ ਵੀ ਟਰੈਕਟਰ ਤੇ ਏਸੀ ਤੇ ਕੈਬਨ ਵਾਲਾ ਯਾਰ ਕਦੇ ਪਹਿਲਾਂ ਦੇਖਿਆ ਹੀ ਨਹੀਂ ਵੀ ਉਹ ਤਾਂ ਗੱਡੀਆਂ 'ਚ ਹੁੰਦਾ ਯਾਰ।
ਹਾਂ, ਬਹੁਤ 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 ਦੇਖਦੇ ਸੀ ਲੋਕ, ਆਉਂਦੇ ਸੀ ਬਾਹਰੋਂ ਵੀ ਦੇਖਣ ਆ ਜਾਂਦੇ ਸੀ ਕਈ ਜਣੇ, ਜਿਹਨੂੰ ਵੀ ਪਤਾ ਲੱਗਦਾ ਸੀ।
ਹੂੰ।
ਜਾਂ ਕਈ ਵਾਰੀ ਸਰਦੂਲਗੜ੍ਹ ਮੰਡੀ 'ਚ ਜਾਂਦੇ, ਉੱਥੇ ਇਕੱਠ ਹੋ ਜਾਂਦਾ।
ਹੂੰ।
ਅਤੇ ਫਿਰ ਮੈਂ ਜਦੋਂ ਇੱਕ ਦਿਨ ਬੈਠੇ ਬੈਠੇ ਨੇ ਮੈਂ YouTube 'ਤੇ ਵੀਡੀਓ ਪਾਤੀ, ਉਦੋਂ ਜ਼ਿਆਦਾ ਨੌਲੇਜ ਤਾਂ ਹੁੰਦੀ ਨਹੀਂ, ਵੈਸੇ ਹੀ ਲੋਡ ਕਰਤੀ ਮੈਂ।
ਹੂੰ ਹੂੰ।
ਉਹ ਵੀਡੀਓ ਇੰਨੀ ਚੱਲੀ ਵੀ ਮੇਰਾ ਸਾਰਾ ਸਿਸਟਮ ਹੀ ਚੇਂਜ ਹੋ ਗਿਆ।
ਹੂੰ।
ਮੈਂ ਫਿਰ ਖੇਤੀ ਤਾਂ ਛੱਡਤੀ ਅਤੇ ਕੈਬਨ ਵਾਲੇ ਕੰਮ 'ਤੇ ਹੋ ਗਿਆ।
ਅੱਛਾ।
ਲੋਕ ਮੇਰੇ ਪਿੱਛੇ ਪੈਣ ਲੱਗ ਗਏ ਵੀ ਸਾਡਾ ਤਾਂ ਲਾ ਕੇ ਦਿਓ ਜਿਵੇਂ ਮਰਜ਼ੀ। ਮੈਂ ਕਿਹਾ ਚੱਲ ਆਪਾਂ ਨੂੰ ਸ਼ੌਂਕ ਵੀ, ਆਪਾਂ ਨਾਲੇ ਸ਼ੌਕ ਪੂਰਾ ਹੋ ਜਾਇਆ ਕਰੂਗਾ, ਨਾਲੇ ਘਰੇ ਬੈਠੇ ਬਿਜ਼ਨਸ ਹੈਗਾ ਵਧੀਆ।
ਹੂੰ। ਹੂੰ।
ਮੈਂ ਇੱਕ ਦੋ ਮੁੰਡੇ ਨੂੰ ਰੱਖ ਲਏ ਹੈਲਪ ਵਾਸਤੇ, ਇੱਕ ਮੁੰਡਾ, ਅਤੇ ਅਸੀਂ ਕੈਬਨ ਲਾਉਣੇ ਸ਼ੁਰੂ ਕਰਤੇ ਸੀ।
ਹੂੰ।
ਫਿਰ ਇੰਡੀਆ ਦੀ ਮੈਨੂੰ ਲੱਗਦਾ ਕੋਈ ਸਟੇਟ ਨਹੀਂ ਛੱਡੀ ਹੋਣੀ ਜਿੱਥੇ ਕੈਬਨ ਨਾ ਲਾਇਆ ਹੋਵੇ।
ਹੁਣ ਤੱਕ ਕਿੰਨੇ ਕੁ ਜਿਹੜੇ ਸਟੇਟ ਤੁਸੀਂ ਵੈਸੇ ਕਹਿ ਹੀ ਦਿੱਤਾ ਵੀ ਇੰਡੀਆ 'ਚ ਲਗਭਗ ਹੈ, ਵੀ ਹੁਣ ਤੱਕ ਕਿੰਨੇ ਕੁ ਟਰੈਕਟਰਾਂ ਦੇ ਜਿਹੜੇ ਕੈਬਨ ਲਾਏ?
ਟਰੈਕਟਰ ਮੇਰੇ ਖਿਆਲ ਮੈਂ ਡੇਢ ਸੌ ਦੇ ਕਰੀਬ ਲਾਤੇ ਹੋਣੇ, ਉੱਤੇ ਥੱਲੇ ਵੀ ਹੋ ਸਕਦੇ, ਪਰ ਡੇਢ ਸੌ ਤਾਂ ਹੈਗੇ ਹੀ ਨੇ।
ਅੱਛਾ। ਠੀਕ। ਠੀਕ ਹੈ, ਠੀਕ।
ਅਤੇ ਬਾਕੀ ਬਹੁਤ ਵਧੀਆ ਕੰਮ ਚੱਲਿਆ ਸੀਗਾ। ਹੁਣ ਵੈਸੇ ਮੈਂ ਛੱਡਤਾ।
ਹੂੰ। ਕੀ ਕੀ ਕਾਰਨ ਹੁੰਦਾ ਉਹ ਛੱਡਣ ਦਾ?
ਕਾਰਨ ਇਹੀ ਹੈ ਵੀ ਬ੍ਰਦਰ ਸੀਗਾ ਬਾਹਰ ਰਹਿੰਦਾ ਸੀਗਾ, ਉਹ ਛੱਡ ਕੇ ਉੱਧਰੋਂ ਆ ਗਿਆ, ਕਹਿੰਦਾ ਬਹੁਤ ਚਿਰ ਅਲੱਗ ਰਹਿ ਲਏ, ਹੁਣ ਆਪਾਂ ਇਕੱਠੇ ਰਵਾਂਗੇ ਭਰਾ ਭਰਾ, ਅਤੇ ਤੂੰ ਇਹ ਵੀ ਕੰਮ ਕੁੰਮ ਛੱਡ ਤਾਂ ਕਾਹਨੂੰ ਐਵੇਂ ਟੱਕਰਾਂ ਮਾਰੀਆਂ।
ਹੂੰ। ਹੂੰ।
ਮੈਂ ਕਿਹਾ ਚੱਲ ਆਪਾਂ ਤਾਂ ਸ਼ੌਕੀਆ ਹੀ ਕਰਦੇ ਸੀ, ਮੈਂ ਉਹਨੂੰ ਬੰਦ ਕਰਤਾ।
ਹੂੰ ਹੂੰ ਹੂੰ।
ਅਤੇ ਮੁੜ ਕੇ ਮੈਂ ਕਿਹਾ ਚੱਲ ਵੀ ਜਿਹੜੀ ਹੁਣ ਆਪਣੇ ਵਰਗੇ ਭਰਾ ਨੇ ਜਿਨ੍ਹਾਂ ਦੀ ਕੋਈ ਸੱਟ ਵੱਜ ਗਈ, ਕੁਛ ਹੋਰ ਹੋ ਗਈ, ਆਪਾਂ ਉਹਨਾਂ ਦੀ ਸੇਵਾ ਚਲਾਈਏ।
ਹੂੰ। ਉਹਨਾਂ ਨੂੰ ਮੋਟੀਵੇਟ ਕਰਦੇ ਹੋ।
ਹੁਣ
ਇੱਕ ਤੁਹਾਡੇ ਯਾਦ ਹੋਵੇ ਤਾਂ ਇਹ ਪਿਛਲੇ ਵਾਰ ਵੀ ਕਿਹਾ ਸੀ ਤੁਸੀਂ, ਜਿਵੇਂ ਕਈ ਵਾਰੀ ਨਾ ਅ, ਤੁਹਾਡੇ ਵਾਂਗੂ ਹੀ ਆਮ ਅਕਸਰ ਲੋਕਾਂ ਨਾਲ ਹਾਦਸੇ ਹੋ ਜਾਂਦੇ ਆ, ਕਿਤੇ ਵੀ ਚੱਲਦੇ ਆ, ਗੱਡੀ ਦੇ ਐਕਸੀਡੈਂਟ ਹੋ ਜਾਂਦੇ ਆ, ਤਾਂ ਉਹ ਉਹ ਲੋਕਾਂ ਨੂੰ ਜਿਹੜੇ ਤੁਹਾਡੀ ਵੀਡੀਓ ਦੇਖ ਕੇ ਆ, ਜਿਵੇਂ ਤੁਸੀਂ ਉਹ ਹੱਥਾਂ ਦੇ ਰੇਸ ਦਾ ਵੀ ਕਲੱਚ ਦਾ ਸਾਰਾ ਸਿਸਟਮ ਕੀਤਾ ਗੱਡੀ ਦਾ, ਤੇ ਜਿਹੜੇ ਸਕੂਲ ਵੈਨਾਂ ਦਾ ਜਿਹੜਾ ਮੇਰੇ ਖਿਆਲ ਤੁਸੀਂ ਇੱਕ ਕਿੱਸਾ ਸੁਣਾਇਆ ਸੀ ਸਾਨੂੰ ਬਈ ਉਹ ਇੱਕ ਡਰਾਈਵਰ ਸੀਗਾ, ਉਹਦਾ ਰੋਜ਼ਗਾਰ ਉਹੀ ਸੀਗਾ ਤੇ ਉਹ ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹ ਘਰੇ ਬੈਠ ਗਿਆ ਸੀ, ਪਰ ਤੁਸੀਂ ਉਹਨੂੰ ਹੱਲਾਸ਼ੇਰੀ ਦੇ ਕੇ ਫਿਰ ਉਹ ਅ, ਸਕੂਲ ਵੈਨਾਂ ਦੇ ਵੀ ਕਿੰਨੇ ਕੁ ਕੋਈ ਲਾਏ ਇਸ ਤਰ੍ਹਾਂ ਦੇ?
ਹਾਂ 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 ਹਾਂ, ਕਈਆਂ ਦੇ ਲਾਏ ਨੇ।
ਹੂੰ।
ਉਹ ਇੱਕ ਮੁੰਡਾ ਸੀਗਾ, ਉਹ ਸਕੂਲ ਵੈਨ ਚਲਾਉਂਦਾ ਹੁੰਦਾ ਸੀ ਪਹਿਲਾਂ, ਫਿਰ ਉਹਨੂੰ ਜਦੋਂ ਘਰੇ ਬਹਿ ਗਿਆ, ਉਹਨੇ ਡਰਾਈਵਰ ਰੱਖਿਆ ਵੀ ਮੈਂ ਚਲੋ ਵੈ ਵੈਨ ਵਾਲੇ ਦੇ ਉਹ ਕਰ ਦਿਆ ਕਰੂੰਗਾ, ਮੇਰੀ ਚੱਲਦੀ ਹੈ ਚੱਲਦੀ ਰਹੂਗੀ ਸਕੂਲ 'ਚ।
ਹੂੰ। ਹੂੰ। ਹੂੰ।
ਫਿਰ ਮੇਰੇ ਕੋਲ ਕਿਤੇ ਕੰਟੈਕਟ ਹੋਇਆ, ਉਹਨੂੰ ਮੇਰਾ ਨੰਬਰ ਨੰਬਰ ਮਿਲਿਆ, ਉਹਨੇ ਮੇਰੇ ਨਾਲ ਗੱਲ ਕੀਤੀ। ਮੈਂ ਉਹਨੂੰ ਕਿਹਾ ਵੀ ਤੂੰ ਆਪ ਹੀ ਚਲਾਇਆ ਕਰ, ਉਹ ਕਹਿੰਦਾ ਮੈਂ ਕਿਵੇਂ ਚਲਾਊਂਗਾ। ਫਿਰ ਮੈਂ ਉਹਨੂੰ ਦਿਖਾਇਆ, ਉਹਨੂੰ ਸਾਰਾ ਕਰਕੇ ਦਿੱਤਾ।
ਹੂੰ।
ਫਿਰ ਉਹ ਵਧੀਆ ਜਾਣ ਆਉਣ ਲੱਗ ਗਿਆ, ਆਪਦੀ ਕਮਾਈ ਕਰਨ ਲੱਗ ਗਿਆ। ਉਹਨੂੰ ਡਰਾਈਵਰਾਂ ਦੇ ਮੂੰਹ ਕੰਨੀ ਨਹੀਂ ਦੇਖਣਾ ਪੈਂਦਾ ਸੀਗਾ, ਤਾਂ ਫਾਇਦਾ ਹੋ ਗਿਆ ਉਹਦਾ।
ਹੂੰ ਹੂੰ। ਹੂੰ ਹੂੰ ਹੂੰ। ਹੂੰ, ਬਿਲਕੁਲ ਬਿਲਕੁਲ, ਕਿੱਥੇ ਉਹਨੂੰ ਦੂਜਿਆਂ ਦੇ ਸਹਾਰੇ ਰਹਿਣਾ ਪੈਂਦਾ ਸੀ, ਉਹ ਆਪ ਰੁਜ਼ਗਾਰ ਆਪਦਾ ਜਿਹੜਾ ਚਲਾਉਣ ਲੱਗਿਆ।
ਹਾਂ, ਦੂਜਿਆਂ ਦੇ ਸਹਾਰੇ, ਹਾਂ, ਦੂਜਿਆਂ ਦੇ ਮੂੰਹ ਨਹੀਂ ਦੇਖਣਾ ਪੈਂਦਾ ਸੀ, ਕੋਈ ਆਉਂਦਾ ਆਉਂਦਾ, ਨਹੀਂ ਆਉਂਦਾ ਨਹੀਂ ਆਉਂਦਾ।
ਹੂੰ।
ਬਾਕੀ ਜਦੋਂ ਬੰਦਾ ਆਪ ਕੰਮ ਲੱਗ ਜੇ, ਉਹਨੂੰ ਬਿਮਾਰੀ ਤੋਂ ਬਾਹਰ ਨਿਕਲਦਾ ਥੋੜ੍ਹਾ ਜਿਹਾ, ਉੱਧਰ ਧਿਆਨ ਹੋ ਜਾਂਦਾ ਉਹਦਾ।
ਹੂੰ ਹੂੰ। ਇਸ ਦੇ ਨਾਲ ਨਾਲ ਅ, ਮੋਹਨਦਾਸ ਜੀ, ਤੁਸੀਂ ਇਹ ਵੀ ਦੱਸਦੇ ਸੀ ਵੀ ਜਿਹੜੇ ਗੇਮਾਂ ਵਾਲੇ ਪਾਸੇ ਵੀ ਤੁਹਾਡਾ ਪੈਰਾ ਓਲੰਪਿਕ ਗੇਮਾਂ ਵਾਸਤੇ ਉਹ ਉਹ ਫਿਰ ਪਹਿਲਾਂ ਤਿਆਰੀ ਕੀਤੀ ਤੁਸੀਂ ਜਾਂ ਕਿਵੇਂ ਉਧਰਲੇ ਪਾਸੇ ਕਿਵੇਂ ਧਿਆਨ ਆਇਆ, ਤੁਸੀਂ ਕਿੱਥੇ ਕਿੱਥੇ ਖੇਡੇ ਹੋ?
ਗੇਮਾਂ ਦਾ ਤਾਂ ਇਹ ਸੀਗਾ ਵੀ ਮੈਂ ਇੱਕ ਵਾਰੀ ਚੰਡੀਗੜ੍ਹ ਗਿਆ ਸੀਗਾ, ਕਿਸੇ ਮੇਰੇ ਦੋਸਤ ਆਇਆ ਹੋਇਆ ਸੀ ਬਨਾਰਸ ਤੋਂ, ਉਹਨੂੰ ਮਿਲਣ ਗਿਆ ਸੀ, ਉਹ ਕਹਿੰਦਾ ਇੱਥੇ ਗੇਮਾਂ ਹੋ ਰਹੀਆਂ।
ਹੂੰ।
ਮੈਂ ਕਿਹਾ ਚਲੋ ਆਪਾਂ ਵੀ ਦੇਖਦੇ ਕੀ ਸਿਸਟਮ ਹੈ।
ਹੂੰ।
ਤਾਂ ਮੈਂ ਉੱਥੇ ਫਸਟ ਟਾਈਮ ਜਾ ਕੇ ਦੇਖਿਆ ਸੀ ਵੀ ਕੋਈ ਜਿਹੜੇ ਹੈਂਡੀਕੈਪ ਬੰਦੇ ਉਹਨਾਂ ਵਾਸਤੇ ਗੇਮਾਂ ਵੀ ਸਪੈਸ਼ਲ ਹੁੰਦੀਆਂ, ਪੈਰਾ ਓਲੰਪਿਕ ਹੁੰਦੀਆਂ ਜਾਂ ਕੁਛ ਵੀ ਹੈ।
ਹੂੰ। ਹੂੰ।
ਫਿਰ ਮੈਂ ਉੱਥੇ ਫਸਟ ਟਾਈਮ ਟਰਾਈ ਕੀਤਾ ਸੀਗਾ, ਉੱਥੇ ਤਾਂ ਨੋਰਮਲ ਗੇਮਾਂ ਹੀ ਸੀਗੀਆਂ।
ਹੂੰ।
ਉਦੋਂ ਬਾਅਦ ਫਿਰ ਮੈਂ ਦੋ ਨੈਸ਼ਨਲ ਦੀਆਂ ਗੇਮਾਂ ਖੇਲਿਆ, ਇੱਕ ਡਾਰਟਸ ਦੀ, ਇੱਕ ਟੇਬਲ ਸੋਕਰ ਦੀ।
ਹੂੰ। ਹੂੰ। ਹੂੰ।
ਟੇਬਲ ਸੋਕਰ 'ਚ ਵੀ ਮੇਰਾ ਬ੍ਰੌਂਜ਼ ਮੈਡਲ ਸੀਗਾ ਅਤੇ ਡਾਰਟਸ 'ਚ ਸੀਗਾ ਮੇਰਾ ਸਿਲਵਰ ਮੈਡਲ ਸੀਗਾ।
ਹੂੰ। ਹੂੰ। ਹੂੰ।
ਅਤੇ ਵਧੀਆ ਲੱਗਿਆ ਗੇਮਾਂ 'ਚ ਜਾ ਕੇ ਵੀ, ਉੱਥੇ ਵੀ ਹੋਰ ਚਾਰ ਦੋਸਤ ਮਿਲੇ। ਮੈਂ ਹੋਰ ਵੀ ਹੁਣ ਜਿੰਨੇ ਬੰਦੇ ਹੈਗੇ ਸਾਰਿਆਂ ਨੂੰ ਮੋਟੀਵੇਟ ਕਰਦਾ ਵੀ ਤੁਸੀਂ ਗੇਮ ਖੇਡ ਕੇ ਆਇਆ ਕਰੋ, ਤੁਸੀਂ ਬਾਹਰ ਅੰਦਰ ਜਾਂਦੇ ਹੋ, ਗੌਰਮੈਂਟ ਦੀ ਫੈਸਿਲਿਟੀ ਮਿਲਦੀ ਹੈ ਤੁਹਾਨੂੰ।
ਹੂੰ। ਹੂੰ।
ਘਰੇ ਬੈਠੇ ਤਾਂ ਊਂ ਬਿਮਾਰ ਹੀ ਹੁੰਦਾ ਬੰਦਾ।
ਬਿਲਕੁਲ।
ਤਾਂ ਬਹੁਤ ਲੋਕ ਹੁਣ ਜਾਂਦੇ ਨੇ, ਕਈਆਂ ਨੂੰ ਮੈਂ ਖੜਵਾ ਕੇ ਵੀ ਲੈ ਕੇ ਆਇਆ ਹੈਗਾ।
ਹੂੰ ਹੂੰ।
ਤਾਂ ਆਈਂ ਗੇਮਾਂ 'ਚ ਹੁਣ ਅੱਗੇ ਨਿਕਲ ਗਏ।
ਗਰੁੱਪ 'ਚ ਕਿੰਨੇ ਕੁ ਮੈਂਬਰ ਤੁਹਾਡੇ ਜੁੜੇ ਹੋਏ ਹੈ, ਤੇ ਜਦੋਂ ਤੁਹਾਡੇ ਗਰੁੱਪ ਨਾਲ ਕੋਈ ਨਵਾਂ ਮੈਂਬਰ ਜੁੜਦਾ ਹੋਊਗਾ ਉਹਨੂੰ ਵੀ ਅਚੰਭਾ ਹੁੰਦਾ ਹੋਣਾ, ਕਿਉਂਕਿ ਤੁਸੀਂ ਨਵੇਂ-ਨਵੇਂ ਕੋਈ ਨਾ ਕੋਈ ਐਕਟੀਵਿਟੀ ਹੈ ਜਿਹੜੇ ਲੋਕਾਂ ਨੂੰ ਵੀ ਮੋਟੀਵੇਟ ਕਰਦੇ ਹੋ, ਤੇ ਫਿਰ ਕੋਈ ਉਹ ਮੋਟੀਵੇਟ ਹੋ ਕੇ ਤੁਹਾਡੇ ਕੋਲੇ ਆਉ- ਆਉਂਦੇ ਆ ਕਿ ਨਹੀਂ?
ਗਰੁੱਪ 'ਚ ਦੋ ਢਾਈ ਸੌ ਬੰਦੇ ਸਾਡੇ ਕੋਲ, ਹਰਿਆਣੇ ਦਾ ਅੱਡ ਬਣਿਆ ਹੋਇਆ ਹੈਗਾ ਗਰੁੱਪ।
ਹੂੰ।
ਤਾਂ ਉਹਦੇ 'ਚ ਗਰੁੱਪ 'ਚ ਸਾਰਿਆਂ ਨੂੰ ਪਤਾ ਲੱਗ ਜਾਂਦਾ ਕੋਈ ਨਵੀਂ ਚੀਜ਼ ਹੁੰਦੀ ਹੈ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਸ਼ੇਅਰ ਕਰਦੇ ਨੇ, ਪ੍ਰੋਬਲਮ ਵੀ ਸ਼ੇਅਰ ਕਰਦੇ, ਅੱਗੇ ਉਹਦਾ ਅਲਟਰਨੇਟਿਵ ਵੀ ਨਿਕਲਦਾ।
ਹੂੰ।
ਉਹ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਜੋ ਵੀ ਹੈ।
ਹੂੰ। ਹੂੰ।
ਬਾਕੀ ਜਿਹੜੀ ਕੋਈ ਐਕਟੀਵਿਟੀ ਹੁੰਦੀ ਹੈ ਦੇਖਦੇ ਰਹਿੰਦੇ ਨੇ ਵੀ ਕੀ ਕੀ ਹੁੰਦਾ ਰਹਿੰਦਾ, ਫਿਰ ਜਿਹਨੂੰ ਜਿਹੜੀ ਲੋੜ ਆ ਉਹਦੀ ਹੈਲਪ ਕਰੀਦੀ ਹੈ।
ਹੂੰ। ਹੂੰ। ਠੀਕ ਹੈ। ਆ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆ ਤੁਹਾਡੇ, ਕਿੰਨੇ ਬੱਚੇ ਆ, ਤੇ ਅ, ਫਿਲਹਾਲ ਆ ਜਿਹੜਾ ਤੁਸੀਂ ਕਿਹਾ ਕੈਬਨ ਵਾਲਾ ਕੰਮ ਤਾਂ ਛੱਡਤਾ, ਫਿਰ ਹੁਣ ਅੱਜ ਕੱਲ੍ਹ ਕੀ ਕੀ ਕਰਦੇ ਹੋ?
ਹੂੰ। ਪਰਿਵਾਰ 'ਚ ਤਾਂ ਮੇਰੀ ਵਾਈਫ ਹੈ, ਬੇਟਾ ਹੈ, ਬੇਟੀ ਹੈ ਅਤੇ ਬ੍ਰਦਰ ਹੈ, ਉਹਦੀਆਂ ਦੋ ਬੇਟੀਆਂ ਨੇ, ਉਹਦੀ ਵਾਈਫ ਹੈ, ਮੰਮੀ ਡੈਡੀ ਇਕੱਠੇ ਹੈ, ਜੁਆਇੰਟ ਫੈਮਿਲੀ ਸਾਡੀ।
ਹੂੰ। ਹੂੰ। ਹੂੰ।
ਅਤੇ ਜਿਹੜਾ ਹੁਣ ਕੰਮ ਚੱਲ ਰਿਹਾ ਹੁਣ, ਜਿਵੇਂ ਮੈਂ ਤੁਸੀਂ ਦੇਖੋਗੇ ਆਹ ਸਟੈਂਡ ਬਣਾਏ ਹੋਏ ਹੈ, ਇਹਦੇ 'ਚ ਜਿਹਦੇ ਵੀ ਸਪਾਈਨਲ ਕੋਰਡ ਇੰਜਰੀ ਹੋ ਜਾਂਦੀ ਹੈ ਉਹਨੂੰ ਖੜ੍ਹਾ ਹੋਣਾ ਸਭ ਤੋਂ ਵੱਡਾ ਚੈਲੰਜ ਹੈ।
ਹੂੰ। ਹੂੰ।
ਇਹਦੇ 'ਤੇ ਬੈਲਟ ਲਾ ਕੇ ਉਹ ਬੰਦੇ ਖੜ੍ਹੇ ਹੋ ਜਾਂਦੇ ਨੇ।
ਹੂੰ।
ਅਤੇ ਬਹੁਤ ਇਹੋ ਜਿਹੇ ਬੰਦੇ ਜਿਹਨਾਂ ਨੇ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਖੜ੍ਹੇ ਨਹੀਂ ਹੁੰਦੇ, ਮੇਰੇ ਕੋਲ ਆ ਕੇ ਖੜ੍ਹੇ ਹੋ ਕੇ ਉਹ ਬਹੁਤ ਖੁਸ਼ ਹੁੰਦੇ ਨੇ।
ਅੱਛਾ।
ਹਾਂ,
ਸਹੀ ਸਹੀ, ਮਤਲਬ ਵੀ ਉਹਨਾਂ ਨੂੰ ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਤੇ ਉਹ ਇਹਦੇ ਤੇ।
ਉਹਨਾਂ ਨੇ ਕਦੇ ਸੋਚਿਆ ਨਹੀਂ ਹੁੰਦਾ ਵੀ ਖੜ੍ਹੇ ਵੀ ਹੋ ਸਕਦੇ ਹਾਂ ਅਸੀਂ, ਫਿਰ ਉਹ ਖੜ੍ਹੇ ਹੁੰਦੇ ਆ ਅਤੇ ਆ ਕੇ।
ਹੂੰ। ਹੂੰ।
ਬਾਕੀ ਹੁਣ ਮੇਰਾ ਇਹੀ ਕੰਮ ਚੱਲ ਰਿਹਾ, ਜਿਵੇਂ ਸਟੈਂਡਿੰਗ ਵਾਲਾ ਹੋ ਗਿਆ, ਸਟੈਂਡ 'ਤੇ ਖੜ੍ਹਾ ਹੋਣਾ ਹੋ ਗਿਆ, ਗੱਡੀਆਂ ਮੋਡੀਫਾਈ ਕਰਕੇ ਦਿੰਦਾ ਮੈਂ ਉਹਨਾਂ ਨੂੰ, ਗੱਡੀਆਂ ਦੀ ਟ੍ਰੇਨਿੰਗ ਦਿੰਦਾ ਕਿਵੇਂ ਚਲਾਉਣੀ ਹੈ, ਕਿਵੇਂ ਨਹੀਂ ਕਰਨਾ ਹੈ।
ਹੂੰ। ਅੱਛਾ, ਸਿਖਾ ਸਿਖਾ ਵੀ ਇੱਥੇ ਦਿੰਦੇ ਹੋ?
ਸਿਖਾ ਵੀ ਇੱਥੇ ਹੀ ਦਿੰਦਾ ਮੈਂ, ਸਾਰਾ ਕੁਛ ਇੱਥੇ ਟ੍ਰੇਨਿੰਗ ਦਿੰਦਾ ਉਹਨਾਂ ਨੂੰ, ਜੋ ਵੀ ਚੀਜ਼ ਹੈ, ਮਤਲਬ ਜਿਸ ਟਾਈਪ ਦੀ ਵੀ ਉਹਨਾਂ ਦੀ ਹੈਲਪ ਹੁੰਦੀ ਹੈ ਉਹ ਕਰੀਦੀ ਹੈ।
ਹੂੰ। ਹੂੰ। ਇੱਕ ਜਿਹੜਾ ਆਪਣੇ ਕੈਬਨ ਵਾਲਾ ਜਿਹੜਾ ਸਵਾਲ ਉਹ ਮੇਰੇ ਜ਼ਿਹਨ 'ਚ ਆਇਆ ਵੀ ਜਿਹੜਾ ਤੁਸੀਂ ਕੈਬਨ ਆ ਉਹ ਇੱਥੇ ਤਾਂ ਲਾਉਂਦੇ ਹੀ ਰਹੇ, ਤੁਸੀਂ ਜ਼ਿਕਰ ਕਰ ਰਹੇ ਸੀਗੇ ਵੀ ਹੋਰ ਵੀ ਸਟੇਟਾਂ 'ਚ ਜਾ ਕੇ ਵੀ ਉੱਥੇ ਵੀ ਉਹਨਾਂ ਦੇ ਕਿੱਥੇ ਕਿੱਥੇ ਗਏ?
ਜਾ ਕੇ ਤਾਂ ਮੈਂ ਇੱਕ ਜਗ੍ਹਾ 'ਤੇ ਹੀ ਲਾ ਕੇ ਆਇਆ, ਗੋਆ ਗਏ ਸੀਗੇ ਅਸੀਂ ਲਾਣ, ਉਹਨਾਂ ਦੇ ਘਰ ਹੀ ਲਾ ਕੇ ਆਏ ਸੀ ਅਸੀਂ ਜਾ ਕੇ, ਵੀਹ ਪੱਚੀ ਦਿਨ ਲਾ ਕੇ ਉੱਥੇ ਰਹਿ ਕੇ।
ਹੂੰ। ਹੂੰ।
ਉਹ ਤਾਂ ਉਹਨਾਂ ਨਾਲ ਵੀ ਪ੍ਰੇਮ ਪਿਆਰ ਬਣ ਗਿਆ, ਉਹ ਕਹਿੰਦੇ ਤੁਹਾਡੇ ਤੋਂ ਹੀ ਲਵਾਉਣਾ, ਜਦੋਂ ਮਰਜ਼ੀ ਲਾ ਜਾਓ ਆ ਕੇ। ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਟਾਈਮ ਲੱਗਿਆ ਜ਼ਰੂਰ ਕਰਾਂਗੇ ਤੁਹਾਡੀ ਸੇਵਾ ਜਿਹੜੀ ਵੀ ਹੋਈ।
ਹੂੰ। ਹੂੰ। ਹੂੰ।
ਅਤੇ ਫਿਰ ਮੈਂ ਉੱਥੇ ਲਾ ਕੇ ਆਇਆ।
ਹੂੰ।
ਬਾਕੀ ਵੈਸੇ ਸਟੇਟ ਸਾਰੀਆਂ ਤੋਂ ਹੀ ਆਏ ਆ ਮੇਰੇ ਕੋਲ ਟਰੈਕਟਰ, ਛੱਤੀਸਗੜ੍ਹ ਤੋਂ ਆਏ ਆ, ਰਾਜਸਥਾਨ ਤੋਂ ਲਾ ਕੇ ਦਿੱਤੇ ਹੈ, ਮਹਾਰਾਸ਼ਟਰ 'ਚ ਲਾ ਕੇ ਦਿੱਤੇ ਨੇ, ਕੋਈ ਸਟੇਟ ਹੀ ਛੱਡੀ ਹੋਣੀ ਹੈ ਮੈਂ, ਜੰਮੂ ਕਸ਼ਮੀਰ, ਇੱਧਰ ਲੇਹ ਲਦਾਖ ਕੰਨੀ ਵੀ ਲਾਇਆ ਹੋਇਆ ਇੱਕ, ਤਾਂ ਏਰੀਏ ਸਾਰੇ ਕਵਰ ਕਰ ਰੱਖੇ ਨੇ।
ਹੂੰ। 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 ਅੱਛਾ। ਅੱਛਾ, ਇਹਦੇ ਨਾਲ ਜਿਵੇਂ ਤੁਸੀਂ ਗੱਡੀਆਂ ਦੇ ਤਾਂ ਲਾਤਾ, ਮੋਟਰਸਾਈਕਲਾਂ ਦੇ ਵੀ ਕੀ ਉਹਨਾਂ ਦੇ ਅਹ, ਅਲੱਗ ਤੋਂ ਕੋਈ ਇਹੋ ਜਿਹੀ ਚੀਜ਼ ਬਣਾਉਂਦੇ ਹੋ ਵੀ ਜਿਹੜਾ ਹਰੇਕ ਬੰਦਾ ਕੋਈ ਨਹੀਂ ਹੁੰਦਾ ਵੀ ਜਿਹੜਾ ਹਰੇਕ ਕੋਲੇ ਗੱਡੀ ਹੋਵੇ, ਤੇ ਕਈ ਵਾਰੀ ਮੋਟਰਸਾਈਕਲ ਸਾਈਕਲ ਵਾਲੇ ਵੀ ਹੁੰਦੇ, ਉਹਨਾਂ ਵਾਸਤੇ ਵੀ ਤੁਸੀਂ ਕੋਈ ਅਲੱਗ?
ਮੋਟਰਸਾਈਕਲਾਂ ਦੇ ਦੇਖੋ ਜੀ, ਟਾਇਰ ਤਾਂ ਹਰੇਕ ਹੀ ਟੰਗ ਦਿੰਦਾ ਹੈਗਾ, ਕੰਪਨੀਆਂ ਵੀ ਲਾਈ ਜਾਂਦੀਆਂ ਅਤੇ ਬਾਹਰ ਵੀ ਬਥੇਰੇ ਲਾਈ ਜਾਂਦੇ ਨੇ, ਪਰ ਮੈਂ ਥੋੜ੍ਹਾ ਜਿਹਾ ਪੁੱਠੇ ਕੰਮ ਕਰਨ 'ਚ ਜ਼ਿਆਦਾ ਵਿਸ਼ਵਾਸ ਰੱਖਦਾ, ਜਿਹੜਾ ਕੋਈ ਨਾ ਕਰਦਾ ਹੋਵੇ।
ਆਹ ਕੰਪਨੀਆਂ ਵੀ ਲਾਉਣ ਲੱਗੀਆਂ। ਬਿਲਕੁਲ।
ਮੈਂ ਆਹ ਬੁਲਟ ਦੇ ਦੇਖ ਸਕਦੇ ਹੋ ਤੁਸੀਂ, ਬੁਲਟ 'ਤੇ ਲਾਇਆ ਮੈਂ, ਉਹ ਵੀ ਸਟੈਂਡਰਡ ਬੁਲਟ 'ਤੇ, ਜਿਹਦੇ ਕੋਈ ਸੈਲਫ ਨਹੀਂ ਹੁੰਦਾ, ਕਿੱਕ ਹੱਥ ਨਾਲ ਵੱਜਦੀ ਹੈ, ਜਿਹੜੇ ਨਾਲ ਪੈਰ ਨਾਲ ਵੀ ਮਾਰਨ ਲੱਗਿਆ ਅਗਲਾ ਡਰਦਾ ਵੀ ਪੁੱਠਾ ਨਾ ਮਾਰ ਜੇ ਬੈਕ।
ਹੂੰ। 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 ਬਿਲਕੁਲ। ਹੂੰ।
ਅਤੇ ਮੈਂ ਬੁਲਟ 'ਤੇ ਲਾਇਆ ਕਿਉਂਕਿ ਆਪਾਂ ਸ਼ੌਂਕ ਹੀ ਪੂਰੇ ਕਰਦੇ ਹਾਂ ਲੋਕਾਂ ਦੇ।
ਅੱਛਾ। ਅੱਛਾ, ਹੁਣ ਸੈਲਫ ਤੇ ਸਟਾਰਟ ਹੋਣ ਲੱਗਾ।
ਨਾ, ਸੈਲਫ 'ਤੇ ਤਾਂ ਫਿਰ ਉਹਦਾ ਟੇਸਟ ਹੀ ਨਹੀਂ ਰਹਿਣਾ, ਉਹ ਟੇਸਟ ਉਹ ਪੁਰਾਣੇ ਬੁਲਟ ਵਾਲਾ ਹੀ ਹੱਥ ਨਾਲ ਸਟਾਰਟ ਹੁੰਦਾ, ਉਹ ਹੱਥ ਨਾਲ ਵੱਜਦੀ ਹੈਗੀ।
ਹੂੰ। ਹੁੰਦਾ ਮਤਲਬ ਹੱਥ ਨਾਲ ਸਟਾਰਟ, ਜਿਵੇਂ ਕਿੱਕ ਪੈਰ ਨਾਲ ਵੱਜਦੀ, ਉਹ ਹੱਥ ਨਾਲ ਵੱਜਦੀ। ਅੱਛਾ।
ਅਤੇ ਉਹ ਤਿਆਰ ਕਰ ਰੱਖਿਆ ਹੈਗਾ। ਫਿਰ ਜਿਹੜਾ ਬੰਦੇ ਨੇ ਕਦੇ ਐਂ ਨਹੀਂ ਸੋਚਿਆ ਹੁੰਦਾ ਵੀ ਬੁਲਟ ਵੀ ਚਲਾ ਸਕਦੇ ਹਾਂ ਅਸੀਂ, ਉਹ ਇੱਥੇ ਆ ਕੇ ਬੁਲਟ ਦਾ ਵੀ ਟੇਸਟ ਦੇਖ ਕੇ ਜਾਂਦੇ ਨੇ।
ਅੱਛਾ ਅੱਛਾ, ਤੇ ਸਕੂਟਰ ਜਿਹੜੇ ਪੁਰਾਣੇ ਉਹ ਵੀ ਸ਼ਾਇਦ ਮੈਨੂੰ ਲੱਗਿਆ ਮੋਡੀਫਾਈ ਕਰ।
ਹਾਂ, ਇਹ ਤਾਂ ਸ਼ੌਕ ਹੀ ਹੈ ਮੇਰੇ ਕੋਲ, ਜਿਹੜੇ ਵੀ ਪੁਰਾਣੇ ਖੜ੍ਹੇ ਸੀਗੇ, ਇਹ ਤਿਆਰ ਕੀਤੇ ਹੋਏ ਨੇ।
ਅੱਛਾ। ਠੀਕ ਹੈ, ਇਹ ਜਿਮ ਸਾਰੀ ਫਿਰ ਤੁਸੀਂ ਆਪ ਵੀ ਐਕਸਰਸਾਈਜ਼ ਕਰਦੇ ਹੋ ਕਿ?
ਮੈਂ ਆਪ ਵੀ ਕਰਦਾ, ਜਿਹੜੇ ਕੋਈ ਬੰਦੇ ਆਪਣੇ ਕੋਲ ਆਉਂਦੇ ਨੇ ਉਹਨਾਂ ਨੂੰ ਵੀ ਟ੍ਰੇਨਿੰਗ ਦੇਈ ਦੀ ਹੈ ਇਹਦੇ 'ਤੇ ਵੀ ਕਿਵੇਂ ਕਿਵੇਂ ਉੱਠਣ ਬੈਠਣ ਦਾ ਸਿਸਟਮ ਜਾਂ ਹੋਰ ਵੀ ਜੋ ਡੇਲੀ ਜ਼ਰੂਰਤ ਦੀਆਂ ਚੀਜ਼ਾਂ ਉਹਨਾਂ ਦੀਆਂ, ਉਹ ਸਾਰੀਆਂ ਕਰੀ ਦੀਆਂ।
ਹੂੰ। ਹੂੰ ਹੂੰ। ਹੂੰ ਹੂੰ। ਹੂੰ। ਬਿਲਕੁਲ ਮੋਹਨਦਾਸ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਵਾਕਈ ਅ, ਇੱਕ ਜ਼ਿਹਨ 'ਚ ਅ, ਰੂੰਗਟੇ ਜਿਹੇ ਖੜੇ ਹੁੰਦੇ ਆ ਬਈ ਹਰ ਬੰਦਾ ਨਾ ਅ, ਚੰਗਾ ਭਲਾ ਵੀ ਹੈ ਜਿਹੜਾ ਤੰਦਰੁਸਤ ਆ, ਉਹ ਵੀ ਹਾਰ ਜਾਂਦਾ ਹੈਗਾ ਕਈ ਵਾਰੀ, ਤੇ ਤੁਸੀਂ ਫਿਰ ਵੀ ਬੁਲੰਦ ਹੌਸਲੇ ਦੇ ਨਾਲ ਹੋਰ ਜਿਹੜੇ ਲੋਕ ਆ ਉਹਨਾਂ ਨੂੰ ਵੀ ਮੋਟੀਵੇਟ ਕਰਦੇ ਹੋ, ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਦੇਖ ਰਹੇ ਆ, ਕੀ ਮੈਸੇਜ ਦੇਣਾ?
ਦਰਸ਼ਕਾਂ ਨੂੰ ਤਾਂ ਮੈਂ ਇਹੀ ਮੈਸੇਜ ਦਿੰਦਾ ਵੀ ਜਿਹੜੇ ਸਹੀ ਸਲਾਮਤ ਦਰਸ਼ਕ ਹੈਗੇ ਆ ਮੇਰੇ, ਉਹਨਾਂ ਨੂੰ ਤਾਂ ਇਹੀ ਕਹਿੰਦਾ ਵੀ ਤੁਸੀਂ ਰੱਬ ਤੋਂ ਸਰੀਰ ਦਾ ਸੁੱਖ ਮੰਗਿਆ ਕਰੋ, ਪੈਸਾ ਤਾਂ ਆਣੀ ਜਾਣੀ ਚੀਜ਼ ਹੈਗੀ, ਇਹ ਤਾਂ ਆਪੇ ਆ ਜਾਣਾ ਜਦੋਂ ਤੁਹਾਡੇ ਕਰਮਾਂ 'ਚ ਹੋਇਆ। ਰੱਬ ਤੋਂ ਐਂ ਸੁੱਖ ਮੰਗਿਆ ਕਰੋ ਵੀ ਸਾਡਾ ਸਰੀਰ ਸਹੀ ਰਹੇ, ਠੀਕ ਹੈ।
ਹੂੰ।
ਅਤੇ ਜਿਹੜੇ ਕੋਈ ਡਿਸੇਬਲ ਬੰਦੇ ਨੇ, ਜਿਹੜੇ ਚੱਲ ਫਿਰ ਨਹੀਂ ਸਕਦੇ ਜਾਂ ਜਿਹਨੂੰ ਕੋਈ ਪ੍ਰੋਬਲਮ ਆ, ਉਹਦੀ ਹੈਲਪ ਜ਼ਰੂਰ ਕਰਿਆ ਕਰੋ।
ਹੂੰ, ਬਿਲਕੁਲ।
ਨਹੀਂ ਤਾਂ ਆਮ ਤੌਰ 'ਤੇ ਲੋਕ ਕਹਿੰਦੇ ਯਾਰ ਉਹ ਕਿੱਧਰ ਲੰਗੜੇ ਜਿਹੇ ਨੇ ਤੰਗ ਕਰ ਰੱਖਿਆ ਜਾਂ ਕਿਵੇਂ, ਉਹਦਾ ਦੁੱਖ ਉਹਨੂੰ ਹੀ ਪਤਾ ਹੈਗਾ, ਜਿਹੜੇ ਸਹੀ ਬੰਦੇ ਨੂੰ ਉਹਨੂੰ ਨਹੀਂ ਪਤਾ ਉਹ ਚੀਜ਼ ਨੂੰ ਕੀ ਪ੍ਰੋਬਲਮ ਹੈ ਕੀ ਨਹੀਂ।
ਹੂੰ। ਹੂੰ ਹੂੰ, ਬਿਲਕੁਲ। ਬਿਲਕੁਲ।
ਅਤੇ ਜਿਹੜਾ ਵੀ ਇਹੋ ਜਿਹਾ ਬੰਦਾ ਹੋਵੇ ਉਹਦਾ ਸਾਥ ਦਿਆ ਕਰੋ, ਜਿੰਨੀ ਹੈਲਪ ਹੋ ਸਕੇ ਉਹਦੀ ਕਰਿਆ ਕਰੋ।
ਹੂੰ।
ਬਾਕੀ ਕੋਈ ਮੇਰੀ ਹੈਲਪ ਦੀ ਲੋੜ ਹੈ ਤਾਂ ਉਹਨੂੰ ਮੇਰੇ ਕੋਲ ਭੇਜ ਦਿਆ ਕਰੋ।
ਬਿਲਕੁਲ, ਮੋਹਨਦਾਸ ਦਾ ਨੰਬਰ ਵੀ ਅਸੀਂ ਮੈਂਸ਼ਨ ਕਰਾਂਗੇ, ਤੁਸੀਂ ਕੋਈ ਵੀ ਤੁਹਾਡੇ ਆਂਢ ਗੁਆਂਢ 'ਚ ਕੋਈ ਇਸ ਤਰ੍ਹਾਂ ਦਾ ਜ਼ਰੂਰਤਮੰਦ ਭਰਾ ਹੋਵੇ ਤਾਂ ਉਹ ਵੀ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ ਲੈ ਸਕਦੇ ਹੋ। ਤੇ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਇਹ ਅ, ਜਿਹੜੇ ਕਈ ਕਈ ਸਾਲਾਂ ਤੋਂ ਮੰਜੇ ਤੇ ਪਏ ਆ ਜਿਹੜੇ, ਉਹ ਉਹਨਾਂ ਨੂੰ ਵੀ ਇਹਨਾਂ ਨੇ ਹੌਸਲਾ ਦੇ ਕੇ ਖੜਾ ਕੀ- ਅ, ਕੀਤਾ ਹੈਗਾ, ਔਰ ਅ, ਅਗਲੇ ਨੂੰ ਲੱਗਦਾ ਹੈਗਾ ਵੀ ਅਸੀਂ ਸੋਚਿਆ ਵੀ ਨਹੀਂ ਸੀ ਕਦੇ, ਪਰ ਅ, ਕੁੱਲ ਮਿਲਾ ਕੇ ਜਿਹੜਾ ਬੰਦੇ ਨੂੰ ਜਿਹੜਾ ਹੌਸਲਾ ਹੁੰਦਾ ਹੈਗਾ ਉਹ ਹਾਰ ਚੁੱਕਿਆ ਹੋਇਆ, ਜਿਹੜਾ ਦਿਲ ਸਿੱਟ ਚੁੱਕਿਆ ਜਿਹੜਾ ਇਨਸਾਨ ਆ, ਉਹਨੂੰ ਹੌਸਲਾ ਦਿੱਤਾ ਜਾਂਦਾ ਹੈ ਤਾਂ ਉਹ ਕੋਈ ਵੀ ਮੁਕਾਮ ਹਾਸਲ ਕਰ ਸਕਦਾ ਹੈ। ਤੇ ਇੱਕ ਇਹ ਉਦਾਹਰਣ ਹੈ, ਇੱਕ ਇਹ ਬਹੁਤ ਵੱਡਾ ਅ, ਮੋਹਨਦਾਸ ਹੈ ਜਿਹੜਾ ਉਹ ਲੋਕਾਂ ਵਾਸਤੇ ਜਿਹੜੇ ਦਿਲ ਛੱਡ ਜਾਂਦੇ ਆ ਜਾਂ ਸਰੀਰਕ ਤੌਰ ਤੇ ਅੰਗਹੀਨ, ਚਾਹੇ ਉਹ ਜਮਾਂਦਰੂ ਹੈ ਜਾਂ ਕਈ ਵਾਰੀ ਕੋਈ ਦੁਰਘਟਨਾ ਹੋ ਜਾਂਦੀ ਹੈ, ਹਾਦਸੇ ਹੋ ਜਾਂਦੇ ਆ, ਉਹਨਾਂ 'ਚ ਆਪਣੇ ਕੋਈ ਅੰਗ ਗਵਾ ਲੈਂਦੇ ਆ, ਤਾਂ ਉਹ ਉਹਨਾਂ ਉਹੀ ਜਿਹੀ ਸਥਿਤੀ 'ਚ ਵੀ ਇਹ ਕਹਿੰਦੇ ਆ ਵੀ ਅਸੀਂ ਅ, ਜ਼ਿੰਦਗੀ ਤੋਂ ਹਾਰਨਾ ਨਹੀਂ, ਹੌਸਲੇ ਦੇ ਨਾਲ ਅੱਗੇ ਵਧਣਾ ਹੈਗਾ ਔਰ ਕਰਕੇ ਦਿਖਾਉਣਾ, ਕਿਉਂਕਿ ਜਿੰਨੇ ਚਿਰ ਬੰਦੇ 'ਚ ਜਾਨ ਹੈ ਤਾਂ ਜਹਾਨ ਹੈ, ਤਾਂ ਬੰਦੇ ਦਾ ਹੌਸਲਾ ਉਹ ਬਰਕਰਾਰ ਰਹਿਣਾ ਚਾਹੀਦਾ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੁਹਾਡਾ ਕੀ ਰਾਏ ਹੈ ਕਮੈਂਟ ਜ਼ਰੂਰ ਦਾ ਕਰਕੇ ਦੱਸਿਓ, ਔਰ ਸੋਸ਼ਲ ਮੀਡੀਆ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰ ਲਿਓ, YouTube ਨੂੰ ਸਬਸਕ੍ਰਾਈਬ ਕਰ ਲਿਓ।
ਇੰਸਟਾਗ੍ਰਾਮ ਦੀ I D ਵੀ ਹੈਗੀ ਆ ਮੇਰੀ, ਜੇ ਕਿਸੇ ਨੇ ਵੀਡੀਓ ਵਗੈਰਾ ਵੀ ਦੇਖਣੀ ਆ, ਉਹ 'ਤੇ ਸਾਰੀਆਂ ਇਸ ਟਾਈਪ ਦੀਆਂ ਵੀਡੀਓ ਹੁੰਦੀਆਂ ਹੈਗੀਆਂ, ਉਹ ਤੁਸੀਂ ਮੈਂਸ਼ਨ ਕਰ ਦਿਓ ਇਹਦੇ 'ਚ, ਜਿਵੇਂ ਵੀ ਜਿਹਨੂੰ ਵੀ ਜ਼ਰੂਰਤ ਹੁੰਦੀ ਉਹਨਾਂ ਨੂੰ ਪਤਾ ਲੱਗ ਜਾਂਦਾ, ਆਈਡੀਆ ਹੋ ਜਾਂਦਾ ਉਹਨਾਂ ਨੂੰ।
ਹਾਂਜੀ, ਬਿਲਕੁਲ। ਬਿਲਕੁਲ। ਹਾਂ, ਕੀ ਨਾਮ ਤੇ ਹੈ ਨਾਮ ਵੀ ਦਾ?
Manmohan dot Das dot three five nine.
ਹੂੰ, ਜ਼ਰੂਰ। ਤਾਂ ਇੰਸਟਾਗ੍ਰਾਮ ਤੇ ਜਿਹੜਾ ਤੁਸੀਂ ਫੋਲੋ ਵੀ ਕਰ ਸਕਦੇ ਹੋ ਬਾਈ ਨੂੰ, ਔਰ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਅ, ਜ਼ਿੰਦਗੀ ਤੋਂ ਹਾਰ ਚੁੱਕੇ ਲੋਕਾਂ ਨੂੰ ਵੀ ਹੌਸਲਾ ਮਿਲ ਸਕੇ। ਬਹੁਤ ਬਹੁਤ ਧੰਨਵਾਦ।